ਕਿ ਇਨਸੀਡੈਂਟਸ ਜਿਹੜਾ ਹੈਗਾ ਪੁਰਾਣਾ ਹੈਗਾ, ਜਿਹਨੂੰ ਹੁਣ ਤੋੜ ਮਰੋੜ ਕੇ ਜਿਹੜਾ ਹੈਗਾ ਵੀਡੀਓਜ਼ ਨੂੰ ਜਿਹੜਾ ਹੈਗਾ ਵਾ ਕੁਝ ਸੋਸ਼ਲ ਮੀਡੀਆ ਤੇ ਚੈਨਲਸ ਤੇ ਚਲਾਇਆ ਜਾ ਰਿਹਾ ਹੈਗਾ।
ਤੇ ਬੀਤੇ ਰੋਜ਼ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਸੁਧੀਰ ਸੂਰੀ ਦੇ ਬੇਟੇ ਅਤੇ ਨਿਹੰਗ ਸਿੰਘਾਂ ਵਿਚਾਲੇ ਤਿੱਖੀ ਝੜਪ ਹੋਈ ਹੈ। ਕਿਹਾ ਜਾ ਰਿਹਾ ਸੀ ਕਿ ਨਿਹੰਗ ਸਿੰਘਾਂ ਵੱਲੋਂ ਸੁਧੀਰ ਸੂਰੀ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਜਦਕਿ ਸੁਧੀਰ ਸੂਰੀ ਦੇ ਬੇਟੇ ਵੱਲੋਂ ਵੀ ਨਿਹੰਗ ਸਿੰਘਾਂ ਨਾਲ ਗਾਲੀ ਗਲੋਚ ਕੀਤਾ ਗਿਆ ਅਤੇ ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਹੁਣ ਇਸ ਮਾਮਲੇ 'ਚ ਪੁਲਿਸ ਨੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਇਹ ਵੀਡੀਓ ਨਵੀਂ ਨਹੀਂ, ਸਗੋਂ ਇੱਕ ਪੁਰਾਣੀ ਵੀਡੀਓ ਹੈ। ਇਹ ਵੀਡੀਓ ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਦੱਸੀ ਜਾ ਰਹੀ ਹੈ। ਪੁਲਿਸ ਮੁਤਾਬਕ ਇਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਜਦਕਿ ਪੁਲਿਸ ਇਸ ਮਾਮਲੇ 'ਚ ਪਹਿਲਾਂ ਹੀ ਦੋਵਾਂ ਧਿਰਾਂ ਖਿਲਾਫ ਮਾਮਲਾ ਦਰਜ ਕਰ ਚੁੱਕੀ ਹੈ।
ਅੱਜ ਜਿਹੜੀ ਅਸੀਂ ਇਹ ਜਿਹੜੀ ਵੀਡੀਓ ਬਾਈਟ ਦੇ ਰਹੇ ਹਾਂ, ਇਹ ਸਾਡੇ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਅ, ਸ਼ਿਵ ਸੈਨਿਕਾਂ ਦਾ ਜਿਹੜਾ ਹੈਗਾ ਟਕਰਾਅ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਹੋ ਰਿਹਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਨਸੀਡੈਂਟਸ ਜਿਹੜਾ ਹੈਗਾ ਪੁਰਾਣਾ ਹੈਗਾ, ਜਿਹਨੂੰ ਹੁਣ ਤੋੜ ਮਰੋੜ ਕੇ ਜਿਹੜਾ ਹੈਗਾ ਵੀਡੀਓਜ਼ ਨੂੰ ਜਿਹੜਾ ਹੈਗਾ ਵਾ ਕੁਝ ਸੋਸ਼ਲ ਮੀਡੀਆ ਤੇ ਚੈਨਲਸ ਤੇ ਚਲਾਇਆ ਜਾ ਰਿਹਾ ਹੈਗਾ। ਇਹ ਆਲਰੇਡੀ ਇਨਸੀਡੈਂਸ ਜਿਹੜਾ ਹੈਗਾ ਛੱਬੀ ਚਾਰ ਚੌਵੀ ਦਾ ਸੀਗਾ, ਮਾਰਨਿੰਗ ਦਾ ਕਚਹਿਰੀ ਦੇ ਵਿੱਚ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਸੜਸਠ ਛੱਬੀ ਤਰੀਕ ਨੂੰ ਅਹ, ਜਿਹੜੀ ਸੀਗੀ ਦਰਜ ਕਰਕੇ ਅ, ਦਰਜ ਕੀਤੀ ਸੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅ, ਇੱਕ ਸੌ ਸੱਠ, ਇੱਕ ਸੌ ਅਠਾਹਠ, ਇੱਕ ਸੌ ਛਿਆਸੀ ਤੇ ਤਿੰਨ ਸੌ ਇਕਆਸੀ ਤੇ ਨਾਲ ਇੱਕ ਸੌ ਅੜਤਾਲੀ, ਅ, ਇੱਕ ਸੌ ਅੜਤਾਲੀ ਤੇ ਇੱਕ ਸੌ ਉਣਾਨਵੇਂ ਆਈ ਪੀ ਸੀ ਤਹਿਤ ਜਿਹੜੀ ਹੈਗੀ ਆ ਆਲਰੇਡੀ ਜਿਹੜੀ ਇਹ ਐਫ ਆਈ ਆਰ ਜਿਹੜੀ ਹੈਗੀ ਆ ਦੋਵਾਂ ਪਾਰਟੀਆਂ ਦੇ ਖਿਲਾਫ ਜਿਹੜੀ ਆ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਹੈਗੀ ਆ ਔਰ ਜਿਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਵੀ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈਗੀ ਆ, ਇਹਦੇ ਤੱਥਾਂ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈਗਾ ਔਰ ਇਸ ਦੇ ਆਲਰੇਡੀ ਜਿਹੜੀ ਹੈਗੀ ਆ ਵੀ ਛੱਬੀ ਤਰੀਕ ਦੀ ਘਟਨਾ ਹੈ, ਜਿਸ ਦੇ ਸੰਬੰਧ ਦੇ ਵਿੱਚ ਛੱਬੀ ਤਰੀਕ ਨੂੰ ਹੀ ਜਿਹੜਾ ਹੈਗਾ ਪਰਚਾ ਦਰਜ ਕਰਕੇ ਦੋਵਾਂ ਪਾਰਟੀਆਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। Thank you.
ਦਰਅਸਲ ਇਹ ਵੀਡੀਓ ਅੰਮ੍ਰਿਤਸਰ ਦੀਆਂ ਕਚਹਿਰੀਆਂ ਦੇ ਬਾਹਰੋਂ ਸਾਹਮਣੇ ਆਈ ਸੀ, ਜਿੱਥੇ ਕਿ ਦੋਵਾਂ ਧਿਰਾਂ ਵਿਚਾਲੇ ਤਿੱਖਾ ਟਕਰਾਅ ਹੋਇਆ ਸੀ, ਜਿਸ ਤੋਂ ਬਾਅਦ ਦੋਵੇਂ ਧਿਰਾਂ ਇੱਕ ਦੂਜੇ ਖਿਲਾਫ ਗਾਲੀ ਗਲੋਚ ਕਰਦੀਆਂ ਵੀ ਨਜ਼ਰ ਆਈਆਂ ਸੀ। ਇਸ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਵੀਡੀਓ ਬਣਾ ਲਈ ਗਈ, ਜੋ ਕਿ ਬੀਤੇ ਕੱਲ ਤੋਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਤੁਹਾਨੂੰ ਇੱਕ ਵਾਰ ਉਹ ਵੀਡੀਓ ਵੀ ਦਿਖਾਉਂਦੇ ਹਾਂ, ਜਿਸ ਤੋਂ ਬਾਅਦ ਇਹ ਪੂਰਾ ਵਿਵਾਦ ਭਖਿਆ।
ਤੇ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਵੀਡੀਓ ਨੂੰ ਤੋੜ ਮਰੋੜ ਕੇ ਜਾਂ ਫਿਰ ਇਸ ਵੀਡੀਓ ਦੇ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਨਾ ਕੀਤਾ ਜਾਵੇ, ਕਿਉਂਕਿ ਇਸ ਮਾਮਲੇ 'ਚ ਪੁਲਿਸ ਪਹਿਲਾਂ ਹੀ ਐਕਸ਼ਨ ਲੈ ਚੁੱਕੀ ਹੈ ਅਤੇ ਇਹ ਵੀਡੀਓ ਕਈ ਦਿਨ ਪੁਰਾਣੀ ਹੈ, ਜਿਸ ਕਾਰਨ ਇਸ ਨੂੰ ਹੁਣ ਤਾਜ਼ਾ ਵੀਡੀਓ ਨਾ ਦੱਸਿਆ ਜਾਵੇ। ਫਿਲਹਾਲ ਪੁਲਿਸ ਨੇ ਲੋਕਾਂ ਨੂੰ ਅਫਵਾਹਾਂ ਤੋਂ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.